ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਨੂੰ ਅਪਡੇਟ ਦੇ ਰਹੇ ਹਾਂ ਸਰਦੂਲਗੜ੍ਹ ਦੇ ਪੁਲ ਤੋਂ ਘੱਗਰ ਦੇ ਪਾਣੀ ਦੀ। ਸ਼ਾਮ ਨੂੰ 7 ਵਜੇ ਜੋ ਰਿਕਾਰਡ ਕੀਤਾ ਗਿਆ, ਮੇਰੇ ਮਿੱਤਰਾਂ ਦੋਸਤਾਂ ਨੇ ਜੋ ਮੈਨੂੰ ਵਿਊ ਭੇਜਿਆ, ਉਹਦੇ ਮੁਤਾਬਕ 5 ਤਰੀਕ 9ਵਾਂ ਮਹੀਨਾ 2025 ਨੂੰ ਸ਼ਾਮ 7 ਵਜੇ ਪਾਣੀ ਦਾ ਲੈਵਲ ਵੱਧ ਚੁੱਕਿਆ ਜੀ, 22 ਫੁੱਟ ਤੇ 7 ਇੰਚ ਹੋ ਚੁੱਕਾ ਹੈ। 23 ਫੁੱਟ ਦੇ ਵਿੱਚੋਂ ਸਿਰਫ 3 ਇੰਚ ਪਾਣੀ ਘੱਟ ਹੈ। ਪਾਣੀ ਦਾ ਲੈਵਲ ਵੱਧ ਰਿਹਾ ਹੈ ਤੇ ਤੁਹਾਨੂੰ ਬੇਨਤੀ ਆ ਵੀ ਅੱਜ ਰਾਤ ਨੂੰ ਉੱਥੇ, ਕੱਲ੍ਹ ਵੀ ਬੇਨਤੀ ਹੋਈ ਸੀ ਸਪੀਕਰ ਦੇ ਵਿੱਚ ਵੀ ਸਾਰੀ ਰਾਤ ਠੀਕਰੀ ਪਹਿਰਾ ਦੇਣਾ ਹੈ। ਇਸ ਕਰਕੇ ਅੱਜ ਵੀ ਉਹ ਦੁਬਾਰਾ ਅਪਡੇਟ ਕੀਤੀ ਗਈ ਸੀ ਵੀ ਰਾਤ ਨੂੰ ਪਹਿਰਾ ਦੇਣਾ ਹੈ ਤੇ ਬਾਕੀ ਸਾਰੇ ਸਤਰਕ ਰਹੋ, ਸੇਫ ਰਹੋ। ਜ਼ਰੂਰੀ ਹੈ ਵੀ ਆਪਣੀਆਂ ਚੀਜ਼ਾਂ ਸੰਭਾਲ ਕੇ ਰੱਖੋ, ਕਿਉਂਕਿ ਪਤਾ ਕੋਈ ਨਹੀਂ ਹੁੰਦਾ, ਭਾਵੇਂ ਕਿ ਸਾਰੇ ਰਾਤ ਠੀਕਰੀ ਪਹਿਰਾ ਚੱਲਦਾ ਹੈ। ਤੇ ਨਾਲ ਦੀ ਨਾਲ ਬੇਨਤੀ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਨੂੰ ਅਪਡੇਟ ਦਾ ਪਤਾ ਲੱਗੇ ਵੀ ਹਾਲਾਤ ਕੀ ਚੱਲ ਰਹੇ ਨੇ। ਮੈਂ ਬਾਰ-ਬਾਰ ਬੇਨਤੀ ਕਰਦਾ ਹੁੰਦਾ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਰਦੂਲਗੜ੍ਹ ਦੇ ਇਲਾਕੇ ਦੇ ਜਿੰਨੇ ਵੀ ਪਿੰਡ ਪੈਂਦੇ ਨੇ, ਉਹਨਾਂ ਵੀਰਾਂ ਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਵੈਸੇ ਫਿਲਹਾਲ ਸੇਫ ਹੈ, ਸਭ ਕੁਝ ਠੀਕ ਹੈ, ਪਾਣੀ ਵੱਧ ਰਿਹਾ ਜ਼ਰੂਰ ਆ।